पंजाब सरकार की तरफ से टीबी की बीमारी का खात्मा करने को लेकर आज राजपद्धरी समारोह अमृतसर मेडिकल कॉलेज में करवाया गया। इस मौके पंजाब के स्वास्थ्य मंत्री डॉक्टर बलबीर सिंह और कैबिनेट मंत्री कुलदीप सिंह धारीवाल विशेष रूप से उपस्थित थे। मंत्री डॉक्टर बलबीर सिंह ने निश्चय वाहन को हरी झंडी देकर रवाना किया। मंत्री बलबीर सिंह ने बताया, हम सभी को टीबी की बीमारी को जड़ से खत्म करने के लिए एकजुट होने की जरूरत है। कुलदीप सिंह धारीवाल ने बताया कि पंजाब सरकार पंजाब के लोगों को हर एक सुविधा देने के लिए वचनबद्ध है। अमृतसर से माही अरोड़ा की रिपोर्ट।
Thank you.
ਦਾ ਰੱਖੋ ਧਿਆਨ, ਟੀਬੀ ਮੁਕਤ ਭਾਰਤ ਅਭਿਆਨ। ਕਰਵਾਓ, ਪੌਸ਼ਟਿਕ ਆਹਾਰ ਲਓ।
ਬ੍ਰਦਰ ਥੋੜਾ ਜਿਹਾ, ਬ੍ਰਦਰ ਥੋੜਾ ਸਾਈਡ, ਬ੍ਰਦਰ ਥੋੜਾ ਜਿਹਾ, ਹਾਂਜੀ। ਤੇ ਡਾਕਟਰ ਸਾਹਿਬ ਆਓ, ਸਾਹਮਣੇ ਆਓ, ਦੇਵਗਨ ਸਾਹਿਬ। ਆਓ ਜੀ।
ਡਾਕਟਰ ਸਾਹਿਬ ਆ ਜਾਓ।
ਆਓ sir.
Centre Minister, Government of India ਵੱਲੋਂ ਕਿਰਨਦੀਪ ਕੌਰ ਜੀ, ਪੀਸੀ ਮੈਡਮ ਜੀ, ਮੈਂ ਸਭ ਦਾ ਉਦਘਾਟਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਔਰ ਪੰਜਾਬ ਦਾ ਜਿਹੜਾ ਮਾਨਯੋਗ ਸਾਡੇ ਸਿਹਤ ਮੰਤਰੀ ਪੰਜਾਬ ਜੀ ਵੱਲੋਂ ਇੱਥੇ ਅੱਜ ਉਦਘਾਟਨ ਕੀਤਾ ਜਾ ਰਿਹਾ ਇਸ ਪ੍ਰੋਗਰਾਮ ਦਾ। ਅੱਗੇ ਇਹਨਾਂ ਤੋਂ ਇਲਾਵਾ ਜਿਹੜੇ ਐਕਟਿਵ ਕੇਸ ਨੇ, ਉਹਨਾਂ ਦੇ ਕੰਟੈਕਟਸ, ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਜਿੱਥੇ ਉਹ ਕੰਮਕਾਰ ਕਰ ਰਹੇ ਆ, ਉਹ ਸਾਰੇ ਟਾਰਗੇਟ ਹੋਣਗੇ ਔਰ ਉਹਨਾਂ ਦੀ ਸਕਰੀਨਿੰਗ ਕੀਤੀ ਜਾਵੇਗੀ ਔਰ ਇਸ ਮੁਹਿੰਮ ਦੌਰਾਨ ਵੱਧ ਤੋਂ ਵੱਧ ਐਕਟਿਵ ਕੇਸ ਜਿਹੜੇ ਉਹ ਲੱਭ ਕੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਏਗਾ ਔਰ ਵੱਧ ਤੋਂ ਵੱਧ ਜਿਹੜਾ ਇਸ ਪ੍ਰੋਗਰਾਮ ਦੇ ਤਹਿਤ ਜਾਗਰੂਕਤਾ ਫੈਲਾਈ ਜਾਵੇਗੀ ਤਾਂ ਕਿ ਇਹ ਬਿਮਾਰੀ ਜਿਹੜੀ ਆ, ਅਸੀਂ ਦੋ ਹਜ਼ਾਰ ਪੱਚੀ ਤੱਕ ਟੀਬੀ ਦਾ ਜਿਹੜਾ ਆਪਣੇ ਦੇਸ਼ ਵਿੱਚੋਂ ਖਾਤਮਾ ਕਰ ਸਕਾਂਗੇ।
ਏਡੀਸੀ ਮੈਡਮ ਪਰਮਜੀਤ ਜੀ, ਪ੍ਰਿੰਸੀਪਲ ਡਾਕਟਰ ਰਾਜੀਵ ਜੀ, ਮੈਡੀਕਲ ਸੁਪਰਡੈਂਟ ਡਾਕਟਰ ਕਰਨਜੀਤ ਜੀ, ਮੈਂ ਆਪ ਜੀ ਦਾ ਅੱਜ ਦੇ ਟੀਬੀ ਖਾਤਮਾ ਅਭਿਆਨ ਦੇ ਰਾਜ ਪੱਧਰੀ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਹਾਰਦਿਕ ਸਵਾਗਤ ਕਰਦੀ ਹਾਂ। ਪਲਾਨ ਤਿਆਰ ਕਰਕੇ ਐਕਟਿਵ ਕੇਸਾਂ ਦੀ ਭਾਲ ਲਈ ਮੁਹਿੰਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇਗਾ। ਮੈਂ ਇਸ ਦੇ ਨਾਲ ਹੀ ਮਾਨਯੋਗ ਮੰਤਰੀ ਸਾਹਿਬ ਨੂੰ ਸਵਾਗਤ ਕਰਦੀ ਹਾਂ ਅਤੇ ਜੀ ਆਇਆਂ ਆਖਦੀ।
ਨਵਦੀਪ ਭਾਈ, ਰਾਜੀਵ ਦੇਵਗਨ।
ਧਾਲੀਵਾਲ ਜੀ ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ ਇੱਥੇ, ਬਲਵਿੰਦਰ ਸਿੰਘ ਜੀ ਵੀ ਨੇ। ਸੋ ਡਾਕਟਰ ਰਾਜੀਵ ਦੇਵਗਨ ਜੀ ਦਾ ਸਨਮਾਨ ਕਰਨ ਲਈ ਸਾਡੇ ਡੀਐਫਪੀਓ ਮੈਡਮ ਡਾਕਟਰ ਨੀਲਮ ਭਗਤ ਜੀ।
ਕੈਬਨਿਟ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਨਾਲ ਬੈਠੇ ਸਾਡੇ ਦੂਸਰੇ ਕੈਬਨਿਟ ਮਿਨਿਸਟਰ ਪੰਜਾਬ ਸਰਕਾਰ ਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਅੰਮ੍ਰਿਤਸਰ ਰੂਰਲ ਦੇ ਪ੍ਰਧਾਨ ਬਲਜਿੰਦਰ ਸਿੰਘ ਜੀ ਢਿੱਲੋਂ, ਇਸ ਪਵਿੱਤਰ ਸ਼ਹਿਰ ਦੀ ਸੇਵਾ ਕਰ ਰਹੇ civil surgeon doctor Kirandeep Kaur ji, principal medical college doctor Devgan ji, medical superintendent doctor Karamjit ji, N H M ਦੇ ਡਾਇਰੈਕਟਰ ਡਾਕਟਰ ਨੇਹਾ ਗਰਗ ਜੀ ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਆਏ ਡਾਕਟਰਸ, ਨਰਸਿਸ, ਪੈਰਾਮੈਡੀਕਲ ਸਟਾਫ, ਅੱਜ ਜਿਹੜਾ ਇਹ ਪ੍ਰੋਗਰਾਮ ਸਟੇਟ ਲੈਵਲ ਦਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਰੱਖਿਆ ਗਿਆ, ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਆਪਣੀ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।
ਮੈਂ ਡਾਕਟਰ ਬਲਬੀਰ ਸਿੰਘ ਜੀ ਨੂੰ ਇਹ ਬੇਨਤੀ ਕਰੂੰਗਾ ਕਿ ਡਾਕਟਰ ਸਾਹਿਬ, ਤੁਸੀਂ ਜਿਹੜਾ ਕੰਮ ਕਰ ਰਹੇ ਹੋ ਇਹ ਬੜਾ ਪਵਿੱਤਰ ਕੰਮ ਹੈ, ਪਰ ਅੱਜ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਤੱਕ ਜਿਨ੍ਹਾਂ ਨੂੰ ਇਹ ਪਤਾ ਨਹੀਂ ਲੱਗਦਾ ਕਿ ਸਾਡੀ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਦੇ ਸਿਹਤ ਬਾਰੇ ਕੀ ਕੀ ਸੋਚਦੀ ਹੈ, ਕੀ ਕੁਝ ਕਰ ਰਹੀ ਹੈ, ਕੀ ਕੁਝ ਅਸੀਂ ਫਰੀ ਸੇਵਾਵਾਂ ਦੇ ਰਹੇ, ਜਿਹੜੇ ਸਾਡੇ ਮੁਹੱਲਾ ਕਲੀਨਿਕ ਨੇ ਉਹਨਾਂ ਨੇ ਕਿੰਨੇ ਲੋਕਾਂ ਨੂੰ ਸੇਵਾਵਾਂ ਦਿੱਤੀਆਂ। ਡਾਕਟਰ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਕਿ ਪਠਾਨਕੋਟ ਤੋਂ ਲੈ ਕੇ, ਪਠਾਨਕੋਟ ਦੇ ਉੱਪਰੋਂ ਸੁਜਾਨਪੁਰ ਭੋਆ ਤੋਂ ਲੈ ਕੇ ਥੱਲੇ ਦੀਨਾਨਗਰ, ਅੱਗੇ ਡੇਰਾ ਬਾਬਾ ਨਾਨਕ, ਅਜਨਾਲਾ, ਅਟਾਰੀ, ਰਾਜਾ ਸਾਂਸੀ, ਖੇਮਕਰਨ, ਉਹ ਤੋਂ ਅੱਗੇ ਵੀ ਆਪਾਂ ਦਰਿਆ ਪਾਰ ਕਰਕੇ ਫਿਰੋਜ਼ਪੁਰ ਚੱਲ ਜਾਂਦੇ ਆ। ਡਾਕਟਰ ਸਾਹਿਬ, ਜਿਹੜੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ, ਹੁਣੇ ਅਸੀਂ ਡੇਰੇ ਦੀ ਇਲੈਕਸ਼ਨ ਲੜਦੇ ਸੀਗੇ, ਸੱਚੀ ਗੱਲ ਜੇ ਕਈ ਪਿੰਡ ਮੈਂ ਵੀ ਨਹੀਂ ਵੇਖੇ, ਇਲੈਕਸ਼ਨ 'ਚ ਉੱਥੇ ਜਾਣ ਦਾ ਮੌਕਾ ਮਿਲਿਆ, ਉਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਅਜੇ ਪਤਾ ਹੀ ਨਹੀਂ ਲੱਗਦਾ ਕਿ ਗਵਰਨਮੈਂਟ ਦੀਆਂ ਕੀ ਕੀ ਫਰੀ ਸੇਵਾਵਾਂ ਨੇ, ਕੀ ਕੀ ਗਵਰਨਮੈਂਟ ਸਾਡੇ ਲਈ ਕਰ ਰਹੀ ਹੈ। ਸੋ ਮੈਂ ਡਾਕਟਰ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ ਕਿ ਜਿਹੜੀ ਬਾਰਡਰ ਬੈਲਟ ਹੈ ਇਹਦੇ 'ਚ ਆਪਣੀਆਂ ਟੀਮਾਂ ਲਾ ਕੇ ਆਪਾਂ ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਤੁਹਾਡੇ ਨਾਲ ਕੰਮ ਕਰਾਂਗੇ। ਇਹ ਜਿਹੜੇ ਬਾਰਡਰ ਦੇ
ਇਸ ਤੋਂ ਬਾਅਦ ਫਲੈਗ ਆਫ ਕਰਾਂਗੇ। ਉਹ ਕੀ ਹੈ ਜੀ, ਇੱਕ ਮੋਬਾਈਲ ਵੈਨ ਹੈ ਜਿਹਦੇ ਵਿੱਚ ਐਕਸ-ਰੇ ਦੀ ਮਸ਼ੀਨ ਵੀ ਹੈ, ਜਿਹਦੇ 'ਚ ਐਕਸ-ਰੇ ਦੀ ਮਸ਼ੀਨ ਵੀ ਹੈ ਔਰ ਉਹਦੇ ਵਿੱਚ ਸੀਬੀ ਨੈਟ ਕਹਿੰਦੇ ਆ ਉਹਨੂੰ, ਜਿਹੜਾ ਇੱਕ ਨਿਊਕਲੀਕ ਐਸਿਡ ਟੈਸਟਿੰਗ ਵਾਲਾ ਨਾ। ਕਈ ਵਾਰੀ ਜਿਹੜਾ ਹੁੰਦਾ ਕਿ ਜਿਹੜੇ ਦੂਜੇ ਟੈਸਟ ਹੁੰਦੇ ਆ ਉਹਨਾਂ ਨੂੰ ਪੋਜ਼ਿਟਿਵ ਹੋਣ ਨੂੰ ਟਾਈਮ ਲੱਗ ਜਾਂਦਾ, ਬਟ ਉਹ ਜਿਹੜੀ ਮਸ਼ੀਨ ਆ ਉਹ ਜਲਦੀ ਪਿਕਅਪ ਕਰ ਲੈਂਦੀ, ਉਹ ਟੀਬੀ ਦਾ ਕੋਈ ਵੀ ਕੇਸ ਮਿਸ ਨਹੀਂ ਕਰੇਗੀ। ਇਹ ਜਿੱਥੇ ਤੁਸੀਂ ਕਹੋਗੇ। ਆਪਾਂ ਇਹਨਾਂ ਨੇ ਗੱਲ ਕੀਤੀ ਹੈ ਵੀ ਜਿਵੇਂ ਜਿਹੜੇ ਬਜ਼ੁਰਗ ਹੈ, ਜਿਹੜੇ ਇਮਿਊਨ ਕੰਪਰੋਮਾਈਜ਼ਡ ਆ, ਚਾਹੇ ਬਲੱਡ ਪ੍ਰੈਸ਼ਰ ਸ਼ੂਗਰ ਦੇ ਪੇਸ਼ੈਂਟ ਹੋਣ ਜਾਂ ਕਿਸੇ ਦੇ ਕਿਡ- ਗੁਰਦੇ ਫੇਲ ਹੋਣ, ਠੀਕ ਹੈ, ਛੋਟੇ ਬੱਚੇ, ਪ੍ਰੈਗਨੈਂਟ ਲੇਡੀਜ਼। ਲੇਕਿਨ ਮੈਂ ਇਹਨਾਂ ਇਹਨਾਂ ਦੇ ਨਾਲ ਮੈਂ ਕਹੂੰਗਾ ਵੀ ਜਿਵੇਂ ਤੁਹਾਡੇ ਜਿਹੜੇ ਲੋਕ ਭੱਠੇ ਤੇ ਕੰਮ ਕਰਦੇ ਆ ਉਹਨਾਂ ਨੂੰ ਖੁਰਾਕ ਵੀ ਪੂਰੀ ਨਹੀਂ ਮਿਲਦੀ ਔਰ ਵਾਤਾਵਰਣ ਵੀ ਪੋਲੂਟਡ ਹੁੰਦਾ। ਜਿਹੜੇ ਮੰਡੀਆਂ 'ਚ ਕੰਮ ਕਰਦੇ ਆ, ਜਿਹੜੇ ਮਜ਼ਦੂਰ ਆ, ਜਿਹੜੇ ਵਿਚਾਰੇ ਦੇਸ਼ ਦਾ ਧੁਰਾ ਚਲਾਉਂਦੇ ਆ, ਕਿਸਾਨ ਵੀ ਆ ਜਿਹੜੇ, ਔਰ ਜਿਹੜੇ ਜਿੱਥੇ ਜਿੱਥੇ ਤੁਹਾਡੇ ਇੰਡਸਟਰੀ ਦੇ ਵਿੱਚ ਇੰਡਸਟਰੀਅਲ ਵਰਕਰਸ ਆ, ਉਹ ਕਈ ਜਗ੍ਹਾ ਤੇ ਬਹੁਤ ਜ਼ਿਆਦਾ, ਮਤਲਬ ਇੱਕ ਇੱਕ ਕਮਰੇ 'ਚ ਦਸ ਦਸ ਬੰਦੇ ਰਹਿੰਦੇ ਆ ਜੀ, ਕਾਫੀ ਸਾਰੇ ਬੰਦੇ ਰਹਿੰਦੇ ਆ, ਜਾਂ ਸਲਮਸ ਦੇ ਵਿੱਚ ਵੀ। ਸੋ ਧਾਲੀਵਾਲ ਸਾਹਿਬ, ਤੁਹਾਡੇ ਇੱਕ ਬਹੁਤ ਅਸੀਂ ਹੰਸ ਫਾਊਂਡੇਸ਼ਨ ਨਾਲ ਕੀਤਾ, ਸਾਡੇ ਕੋਲ ਇਹ ਗੱਡੀਆਂ ਹੈਗੀਆਂ ਤੇ ਤੁਸੀਂ ਇੱਕ ਕੰਮ ਕਰੋ, ਆਪਣਾ ਇੱਕ ਉਹ ਬਣਾ ਲਓ ਨਕਸ਼ਾ ਜਿਹਾ ਤੁਹਾਡਾ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਔਰ ਤਰਨਤਾਰਨ, ਇਹ ਚਾਰ ਜ਼ਿਲ੍ਹੇ ਹੀ ਆ ਆਪਣੇ ਜਿਹੜੇ ਬਿਲਕੁਲ ਬਾਰਡਰ ਤੇ ਆ। ਚਾਰਾਂ ਦੀ ਆਪਣੀ ਆਪਣੀ ਪਲੈਨਿੰਗ ਤੁਸੀਂ ਕਰਦੇ ਹੋ ਜੀ। ਸਿਵਲ ਸਰਜਨ ਸਾਹਿਬ, ਤੁਸੀਂ ਅੰਮ੍ਰਿਤਸਰ ਦੀ ਕਰਦੇ ਹੋ ਜੀ। ਤੁਹਾਨੂੰ ਹੰਸ ਫਾਊਂਡੇਸ਼ਨ ਦੀਆਂ ਗੱਡੀਆਂ ਦੇ ਦਾਂਗੇ, ਹਰ ਪਿੰਡ ਵਿੱਚ ਜਾਵਾਂਗੇ, ਹਰ ਇੱਕ ਬੰਦੇ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਬੱਚਿਆਂ ਦੀ ਨਿਗਾਹ, ਹਾਈਟ, weight, haemoglobin ਔਰ ਟੀਬੀ ਵਾਸਤੇ ਟੈਸਟ ਸਾਰਿਆਂ ਦਾ ਕਰ ਦਾਂਗੇ, ਫ੍ਰੀ ਕਰਾਂਗੇ ਔਰ ਸਾਰਿਆਂ ਨੂੰ ਦਵਾਈ ਤੇ ਪਾ ਦਾਂਗੇ। ਉਸ ਤੋਂ ਬਾਅਦ ਅਸੀਂ ਜਿਹੜੀਆਂ ਮੋਬਾਈਲ ਵੈਨਾਂ ਹੈਗੀਆਂ ਸਾਡੀਆਂ, ਉਹਨਾਂ ਦਾ ਅਸੀਂ ਰੋਟੇਸ਼ਨ ਬਣਾ ਦਾਂਗੇ ਵੀ ਹਫ਼ਤੇ 'ਚ ਇੱਕ ਦਿਨ ਤੁਹਾਡੇ ਆਊਗੀ, ਉਧਰ ਭਾਈ ਦਵਾਈ ਹਫ਼ਤੇ ਦੀ ਲੈ ਲਓ ਆਪਣੀ। ਮਤਲਬ ਇਹ ਸਾਰਾ ਅਸੀਂ ਦਵਾਈ ਲਾਸਟ ਮਾਈਲ ਡਿਲੀਵਰੀ ਤੱਕ ਜਿਹੜੀ ਭਗਵੰਤ ਮਾਨ ਸਰਕਾਰ ਨੇ ਕੀਤਾ। ਔਰ ਇਹ ਅੱਸੀ ਦੇਸ਼ਾਂ ਦੀ ਇੱਕ ਕਾਨਫਰੰਸ ਹੋਈ ਸੀ, ਉਹਦੇ ਵਿੱਚ ਮਾਡਲ ਬੈਸਟ ਮਾਡਲ ਡਿਕਲੇਅਰ ਕੀਤਾ ਗਿਆ ਜੀ। ਮੈਂ ਨੇਹਾ ਮੈਡਮ ਨੂੰ ਕਹੂੰਗਾ ਵੀ ਜਿਹੜੀ ਮੈਂ ਆਸ਼ਾ ਵਰਕਰ ਦੀ ਗੱਲ ਕੀਤੀ ਹੈ, ਪਹਿਲਾਂ ਮੈਨੂੰ ਮਨਸੁਖ ਮਾਂਡਵੀਆ ਜੀ ਸੀ, ਉਹਨਾਂ ਨਾਲ ਮੇਰੀ ਇੱਕ ਮੁਲਾਕਾਤ ਹੋਈ ਸੀ, ਉਦੋਂ ਪ੍ਰੈਜ਼ੀਡੈਂਟ ਆਫ ਇੰਡੀਆ ਵੀ ਸੀ। ਉਹਨਾਂ ਨੇ ਕਿਹਾ ਜੀ ਆਸ਼ਾ ਵਰਕਰ ਘਰ ਘਰ ਜਾਏਗੀ, ਸਾਰਿਆਂ ਦੇ ਪੰਜ ਲੱਖ ਬੀਮੇ ਦੇ ਕਾਰਡ ਬਣਾਏਗੀ। ਮੈਂ ਉੱਥੇ ਹੋ ਗਿਆ, ਮੈਂ ਕਿਹਾ ਮੰਤਰੀ ਜੀ ਇੱਕ ਮਿੰਟ ਦਿੰਦੇ ਹੋ? ਕਹਿੰਦੇ ਬੋਲੋ ਜੀ ਡਾਕਟਰ ਸਾਹਿਬ। ਮੈਂ ਕਿਹਾ ਜੀ ਆਸ਼ਾ ਵਰਕਰ ਘਰ ਘਰ ਜਾਏਗੀ, ਸਾਰਿਆਂ ਦੇ ਪੰਜ ਲੱਖ ਦੇ ਕਾਰਡ ਬਣਾਏਗੀ। ਮੈਂ ਕਿਹਾ ਇਹਦਾ ਵੀ ਬਣਾ ਦਿਓ। ਇਹਦਾ ਕਿਉਂ ਨਹੀਂ ਬਣਾਉਂਦੇ ਹੋ? ਮੈਂ ਕਿਹਾ ਘਰ ਘਰ ਜਾ ਕੇ ਲੋਕਾਂ ਦੇ ਰੀਚ ਕਰਦੀ ਹੈ। ਕਰੋਨਾ 'ਚ ਤੁਸੀਂ ਇਹਨਾਂ ਨੂੰ ਭੇਜਿਆ, ਪੰਜ ਲੱਖ ਦੀ ਇੰਸ਼ੋਰੈਂਸ ਮਿਲ ਗਈ ਕਿ ਨਹੀਂ ਮਿਲ ਗਈ? ਆਸ਼ਾ ਵਰਕਰ ਨੂੰ ਮਿਲ ਗਈ ਜੀ ਪੰਜ ਲੱਖ ਦੀ ਇੰਸ਼ੋਰੈਂਸ? ਨਹੀਂ ਮਿਲੀ ਅਜੇ? ਇਹ ਸਿਵਲ ਸਰਜਨ ਸਾਹਿਬ ਚੈੱਕ ਕਰੋ ਜੀ, ਹੋ ਚੁੱਕੀ ਹੈ ਸਾਰੀ। ਕਾਰਡ ਬਣਾਓ ਇਹਨਾਂ ਦੇ ਪੰਜ ਪੰਜ ਲੱਖ ਦੇ, ਠੀਕ ਹੈ ਜੀ? ਕਾਰਡ ਬਣਾਉਣੇ ਆ ਤੁਸੀਂ, ਕਰਾਤਾ ਪਾਸ ਇਹ। ਅੱਛਾ, ਦੂਜੀ ਗੱਲ ਮੈਂ ਕਿਹਾ ਵੀ ਜਿਹੜੀ ਆਸ਼ਾ ਵਰਕਰ ਭਰਤੀ ਆਸ਼ਾ ਵਰਕਰ ਹੋਊਗੀ ਜੀ, ਲੇਕਿਨ ਉਹ ਰਿਟਾਇਰ ਆਸ਼ਾ ਵਰਕਰ ਨਹੀਂ ਹੋਊਗੀ ਜੀ। ਆਹ ਤੁਹਾਡੇ ਜਿਹੜੀਆਂ ਮੈਂ ਹੁਣ ਰੱਖੀਆਂ ਤੇ ਨੌ ਸੌ ਅੱਸੀ, ਇਹਦੇ ਵਿੱਚ ਆਸ਼ਾ ਵਰਕਰ ਵੀ ਆ, ਆਂਗਣਵਾੜੀ ਵਰਕਰ ਵੀ ਆ। ਮੇਰੀ ਕੋਸ਼ਿਸ਼ ਹੈ ਕਿ ਜਿਹੜੀਆਂ ਸਾਰੀਆਂ ਜਿਹੜੀਆਂ ਰਿਟਾਇਰ ਹੋਣ ਦੇ ਨੇੜੇ, ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜੀਆਂ ਚਾਲੀ ਸਾਲ ਤੋਂ ਨੀਚੇ ਆ, ਮੈਂ ਸਾਰੀਆਂ ਭੈਣਾਂ ਨੂੰ ਕਹਿਣਾ ਕਿ ਗੁੱਡੀਓ ਪੜ੍ਹੋ, ਏ ਐਨ ਐਮ ਬਣੋ।